ਉਡਾਨ ਦਾ, ਫਿਰ ਵੇਖਣਾ ਫਜ਼ੂਲ ਹੈ ਕੱਦ ਅਸਮਾਨ ਦਾ। ਇਹ ਗੱਲ ਕਹਿ ਰਹੇ ਨੇ ਕਿਸਾਨ ਆਗੂ ਬੀਬੀ ਸੁਖਵਿੰਦਰ ਕੌਰ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ 3 ਦਿਨਾਂ ਤੋਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਸਿਆਸਤ ਵੀ ਗਰਮਾ ਰਹੀ ਆ, ਕਿਸਾਨਾਂ ਨੂੰ ਲੈ ਕੇ ਚਰਚਾਵਾਂ ਵੀ ਤੇਜ਼ ਨੇ, ਕਿਉਂਕਿ ਕਿਸਾਨ ਤਾਂ ਚੰਡੀਗੜ੍ਹ ਜਾ ਕੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਮੋਰਚਾ ਲਾਉਣ ਦੀਆਂ ਤਿਆਰੀਆਂ ਕਰ ਰਹੇ ਸੀ, ਪੱਕਾ ਧਰਨਾ ਲਾਉਣ ਦੀਆਂ ਤਿਆਰੀਆਂ ਕਰ ਰਹੇ ਸੀ। ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ ਕਿ ਇੱਕ ਹਫ਼ਤਾ ਅਸੀਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਵਾਂਗੇ, ਪਰ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੋਂ ਬਾਅਦ ਹੀ ਜਿਹੜੀ ਪੰਜਾਬ ਦੀ ਪੁਲਿਸ ਉਹਨਾਂ ਦੇ ਘਰਾਂ ਤੱਕ ਪਹੁੰਚ ਗਈ। 5 ਤਰੀਕ ਨੂੰ ਜਦੋਂ ਕੂਚ ਕਰਦੇ ਨੇ, ਉਸ ਵੇਲੇ ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕ ਲਿਆ ਜਾਂਦਾ, ਉਹਨਾਂ ਦੇ ਟਰੈਕਟਰ ਟਰਾਲੀਆਂ ਜ਼ਬਤ ਕਰ ਲਏ ਜਾਂਦੇ ਨੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ। ਤੇ ਫਿਰ ਅਜਿਹੇ ਦੇ ਵਿੱਚ ਹਰ ਪਾਸੇ ਕਈ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਖੜੇ ਹੋਏ ਕਿ ਸੜਕਾਂ ਰੋਕ ਰਹੇ ਨੇ ਕਿਸਾਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿ ਰਹੇ ਨੇ ਲੋਕਾਂ ਨੂੰ ਖੱਜਲ ਖਵਾਰ ਨਹੀਂ ਹੋਣ ਦੇਵਾਂਗਾ। ਭਾਵੇਂ ਕਿ ਪਟਵਾਰੀਆਂ ਦੀ ਗੱਲ ਕਰੀਏ, ਉਸ ਮਹਿਕਮੇ ਦੇ ਵਿੱਚ ਪਟਵਾਰੀ ਜੋ ਹੜਤਾਲ ਦੇ ਉੱਤੇ ਗਏ ਸੀ ਉਹਨਾਂ ਦੇ ਉੱਤੇ ਐਕਸ਼ਨ ਹੋਇਆ, ਭਾਵੇਂ ਕਿ ਕਹਿੰਦੇ ਕਿਸਾਨ ਧਰਨਾ ਲਗਾਉਣ ਦੀ ਗੱਲ ਕਰ ਰਹੇ ਨੇ, ਕਹਿੰਦੇ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਹੁਣ ਕਿਸਾਨ ਕਹਿ ਰਹੇ ਨੇ ਕਿ ਕਿਸਾਨਾਂ ਨੇ ਤਾਂ ਸੜਕਾਂ ਨਹੀਂ ਰੋਕੀਆਂ, ਕਿਸਾਨ ਤਾਂ ਚੰਡੀਗੜ੍ਹ ਜਾਣ ਦੀ ਤਿਆਰੀ ਕਰ ਰਹੇ ਸੀ, ਕਿਸਾਨ ਤਾਂ ਸਾਈਡ ਤੇ ਨੂੰ ਆਪਣੀ ਸਾਈਡ ਤੇ ਜਿਹੜੇ ਜਾ ਰਹੇ ਸੀ ਚੰਡੀਗੜ੍ਹ ਨੂੰ, ਪਰ ਸੜਕਾਂ ਕਿਸ ਨੇ ਰੋਕੀਆਂ? ਪੰਜਾਬ ਦੀ ਪੁਲਿਸ ਨੇ। ਤਾਂ ਬੀਬੀ ਸੁਖਵਿੰਦਰ ਕੌਰ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਇੱਕੋ ਇੱਕ ਕਿਸਾਨ ਲੀਡਰ ਨੇ ਜੋ ਮਹਿਲਾ ਕਿਸਾਨ ਲੀਡਰ ਨੇ ਤੇ ਹਰ ਵਕਤ ਆਪਣੇ ਬੇਬਾਕ ਬੋਲਾਂ ਦੇ ਕਰਕੇ ਜਾਣੇ ਜਾਂਦੇ ਨੇ। ਕੀ ਕੁਝ ਕਹਿ ਰਹੇ ਨੇ ਬੀਬੀ ਸੁਖਵਿੰਦਰ ਕੌਰ ਉਹਨਾਂ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 3 ਕੁ ਦਿਨਾਂ ਤੋਂ ਆਪਾਂ ਸਾਰੇ ਦੇਖ ਰਹੇ ਹਾਂ ਕਿ ਭਗਵੰਤ ਮਾਨ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਦੇ ਵਿਰੁੱਧ, ਸੰਘਰਸ਼ ਕਰਨ ਵਾਲੇ ਲੋਕਾਂ ਦੇ ਵਿਰੁੱਧ ਭੜਾਸ ਕੱਢੀ ਜਾ ਰਹੀ ਹੈ। ਇਉਂ ਪੇਸ਼ ਕੀਤਾ ਜਾ ਰਿਹਾ ਹੈ ਜਿਵੇਂ ਪੰਜਾਬ ਦੇ ਵਿੱਚ ਸਾਰੇ ਕੰਮ ਸਿਰਫ ਧਰਨਿਆਂ ਕਰਕੇ ਰੁਕੇ ਪਏ ਹੋਣ, ਜਦ ਕਿ ਅਜਿਹੀ ਕੋਈ ਸੱਚਾਈ ਦੇ ਇਹ ਗੱਲ ਨੇੜੇ ਤੇੜੇ ਨਹੀਂ। ਇਸ ਦਾ ਕਾਰਨ ਇਹ ਹੈ ਕਿ ਜਿਹੜੀ ਗੱਲਬਾਤ ਟੁੱਟੀ ਹੈ, ਉਹਦੇ ਚੋਂ ਮੁੱਖ ਮੰਤਰੀ ਖੁਦ ਉੱਠ ਕੇ ਚਲਿਆ ਜਾਂਦਾ, ਮੀਟਿੰਗ ਖਤਮ ਕਰ ਆਪਦੇ ਹਿਸਾਬ ਨਾਲ ਖਤਮ ਕਰਦਾ, ਚੈਲੰਜ ਕਰਦਾ, ਉਸ ਤੋਂ ਬਾਅਦ ਬਿਆਨ ਦਿੰਦਾ ਕਿ ਕਦੇ ਰੇਲ ਰੋਕ ਲੈਂਦੇ ਆ, ਕਦੇ ਸੜਕ ਜਾਮ ਕਰ ਲੈਂਦੇ ਆ। ਇਹ ਉਹੀ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਜਦੋਂ ਸਾਡੀ ਸਰਕਾਰ ਆ ਗਈ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਹੀ ਨਹੀਂ ਪੈਣੀ। ਤੇ ਹੁਣ ਸੰਗਰੂਰ ਜਿਹੜੀ ਇਹਦੀ ਰਿਹਾਇਸ਼ ਹੈ, ਮੇਰਾ ਨਹੀਂ ਖਿਆਲ ਵੀ ਕੋਈ ਦਿਨ ਹੋਊਗਾ ਬਈ ਉੱਥੇ ਧਰਨਾ ਨਾ ਲੱਗਿਆ ਹੋਵੇ। ਜਿਹੜੇ ਲੋਕੀ ਇਹ ਕਹਿੰਦੇ ਆ ਕਿ ਮੰਤਰੀਆਂ ਦੇ ਬਾਰਾਂ ਮੂਹਰੇ ਜਾਓ, ਲੋਕ ਤਾਂ ਮੁੱਖ ਮੰਤਰੀ ਦੇ ਬਾਰ ਮੂਹਰੇ ਬੈਠੇ ਪਿਛਲੇ 3 ਸਾਲਾਂ ਤੋਂ। ਇੱਕ ਵਾਰੀ ਵੀ ਮੁੱਖ ਮੰਤਰੀ ਉਸ ਘਰ 'ਚ ਮੌਜੂਦ ਨਹੀਂ ਮਿਲਿਆ। ਇਹਨਾਂ ਕੋਲੇ ਕੋਈ ਇੱਕ ਘਰ ਨਹੀਂ ਹੈਗਾ, ਇਹਨਾਂ ਕੋਲੇ 5-5 7-7 ਘਰ ਨੇ। ਜਿੱਥੇ ਤੁਸੀਂ ਧਰਨੇ ਦਾ ਐਲਾਨ ਕਰੋਗੇ, ਉਹ ਘਰ ਨੂੰ ਜਿੰਦਾ ਲਾ ਕੇ ਹੋਰ ਘਰੇ ਚਲੇ ਜਾਂਦੇ ਆ। ਸੋ ਇਹ ਜਿਹੜੀਆਂ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਕਿਸੇ ਨੂੰ ਵੀ ਸੜਕਾਂ ਤੇ ਆਉਣ ਦਾ ਸ਼ੌਂਕ ਨਹੀਂ। ਕੱਲ ਸਾਰੀ ਦਿਹਾੜੀ ਐਸਕੇਐਮ ਦੀਆਂ ਜਥੇਬੰਦੀਆਂ ਦੱਸਦੀਆਂ ਰਹੀਆਂ ਅਸੀਂ ਸੜਕ ਤੇ ਨਹੀਂ ਬੈਠੇ, ਪਰ ਮੀਡੀਆ ਦੇ ਉੱਤੇ ਕਬਜ਼ਾ ਸਰਕਾਰ ਦਾ।
ਸੋ ਇਸ ਕਰਕੇ ਨਰੇਟਿਵ ਉਹਨਾਂ ਦਾ ਚੱਲ ਰਿਹਾ। ਤਾਂ ਮੈਂ ਇੱਥੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਵਪਾਰੀਆਂ ਨੂੰ ਘਾਟਾ ਪੈ ਰਿਹਾ, ਵਪਾਰੀਆਂ ਦੇ ਵਪਾਰ ਪਿੱਟ ਰਹੇ ਨੇ, ਸ਼ੈਂਪੂ ਦੀਆਂ ਸ਼ੀਸ਼ੀਆਂ ਨਹੀਂ ਵਿਕੀਆਂ ਇਸ ਸਾਲ, ਪੁੜੀਆਂ ਵਿਕੀਆਂ ਨੇ। ਇਹ ਕਿਸੇ ਧਰਨੇ ਕਰਕੇ ਨਹੀਂ, ਇਹ ਲੋਕਾਂ ਦੀ ਖਰੀਦ ਸ਼ਕਤੀ ਘਟਣ ਕਰਕੇ, ਆਰਥਿਕ ਸੰਕਟ ਕਰਕੇ, ਬੇਰੁਜ਼ਗਾਰੀ ਕਰਕੇ, ਜਿਹੜਾ ਕਿ ਇਹਨਾਂ ਸਰਕਾਰਾਂ ਦੀ ਦੇਣ ਆ, ਉਹਦੇ ਕਰਕੇ ਹੋ ਰਿਹਾ। ਕਾਰਾਂ ਦੀਆਂ, ਮੋਟਰਸਾਈਕਲਾਂ ਦੀਆਂ ਵਿਕਰੀਆਂ ਘਟੀਆਂ, ਇਹਨਾਂ ਦੇ ਅੰਕੜੇ ਬੋਲਦੇ ਨੇ। ਤਾਂ ਇਸ ਹਾਲਤ ਦੇ ਵਿੱਚ ਸੰਘਰਸ਼ ਕਰ ਰਹੇ ਲੋਕਾਂ ਨੂੰ ਉਹਦਾ ਜ਼ਿੰਮੇਵਾਰ ਕਹਿਣਾ, ਇਮੀਗ੍ਰੇਸ਼ਨ ਦੇ ਦਫ਼ਤਰਾਂ ਮੂਹਰੇ ਬਹਿ ਜਾਂਦੇ ਆ, ਲੋਕਾਂ ਦੇ ਕਰੋੜਾਂ ਰੁਪਏ ਫਸੇ ਨੇ ਇਮੀਗ੍ਰੇਸ਼ਨਾਂ ਦੇ ਵਿੱਚ, ਇਮੀਗ੍ਰੇਸ਼ਨ ਵਾਲੇ ਏਜੰਟਾਂ ਦੇ ਵਿੱਚ ਕਰੋੜਾਂ ਰੁਪਏ ਫਸੇ ਹੋਏ ਨੇ, ਇਹ ਦਵਾ ਦੇਣ, ਲੋਕ ਜਥੇਬੰਦੀਆਂ ਕੋਲੇ ਨਹੀਂ ਆਉਣਗੇ, ਕਿਉਂਕਿ ਇਸ ਸਰਕਾਰ ਦਾ ਜਿਹੜਾ ਸਿਸਟਮ ਹੈ ਉਹ 100% ਫੇਲ ਹੋ ਚੁੱਕਿਆ ਹੈ। ਸੱਸ ਨੂੰਹ ਦੀ ਲੜਾਈ ਜਥੇਬੰਦੀ ਨੂੰ ਕਾਹਦੇ ਲਈ ਜਾਣਾ ਪੈਂਦਾ? ਕਿਉਂਕਿ ਲੋਕਾਂ ਦੀ ਸੁਣਵਾਈ ਕਿਸੇ ਥਾਣੇ ਕਚਹਿਰੀ ਦੇ ਵਿੱਚ ਹੈ ਨਹੀਂ, ਇਸ ਕਰਕੇ ਲੋਕ ਜਥੇਬੰਦੀਆਂ ਕੋਲੇ ਆਉਂਦੇ ਆ। ਪੰਚਾਇਤਾਂ ਤੋਂ ਨਹੀਂ ਮਸਲੇ ਹੱਲ ਹੋ ਰਹੇ। ਇਹ ਸਿਸਟਮ ਦਾ ਫੇਲਰ ਹੈ, ਇਹ ਕੋਈ ਤੁਹਾਡੀ ਪ੍ਰਾਪਤੀ ਨਹੀਂ। ਜਥੇਬੰਦੀਆਂ ਤੁਹਾਡੇ ਫੇਲਰ ਦੀ ਪੈਦਾਵਾਰ ਨੇ, ਇਹ ਕਿਸੇ ਸਾਜ਼ਿਸ਼ ਦਾ ਸਿੱਟਾ ਨਹੀਂ। ਲੋਕ ਫੰਡ ਦਿੰਦੇ ਨੇ, ਉਹ ਇਸ ਕਰਕੇ ਦਿੰਦੇ ਨੇ ਕਿ ਵੇਲੇ ਕੁਵੇਲੇ ਜਥੇਬੰਦੀਆਂ ਉਹਨਾਂ ਦੇ ਕੰਮ ਆਉਂਦੀਆਂ ਨੇ। ਮਜ਼ਦੂਰਾਂ ਦੀਆਂ ਜਥੇਬੰਦੀਆਂ ਦਾ ਸਾਂਝਾ ਫੋਰਮ ਬਣਿਆ, 10 ਵਾਰੀ ਟਾਈਮ ਦਿੱਤਾ, ਇੱਕ ਵਾਰੀ ਮੀਟਿੰਗ ਨਹੀਂ ਕੀਤੀ ਇਸ ਮੁੱਖ ਮੰਤਰੀ ਨੇ। ਜਿਹੜਾ ਇਹ ਕਹਿੰਦਾ ਮੇਰੇ ਦਰਵਾਜ਼ੇ ਖੁੱਲੇ ਆ, ਉਹ ਦਰਵਾਜ਼ਾ ਕਦੇ ਵੀ ਸੰਘਰਸ਼ ਕਰਨ ਵਾਲੇ ਲੋਕਾਂ ਲਈ ਖੁੱਲਾ ਮਿਲਿਆ ਨਹੀਂ ਅੱਜ ਤੱਕ। ਸੋ ਜਿੰਨੇ ਵਾਰੀ ਵੀ ਲੋਕਾਂ ਨੇ ਇਹਦੇ ਨਾਲ ਮੀਟਿੰਗਾਂ ਲਈਆਂ ਨੇ, ਉਹ ਸੰਘਰਸ਼ ਕਰਕੇ ਹੀ ਲਈਆਂ ਨੇ। ਨਾਲ ਹੀ ਨਾਲ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਜੇ ਜਥੇਬੰਦੀਆਂ ਮਜ਼ਬੂਤ ਨਾ ਰਹੀਆਂ, ਜਿਵੇਂ ਕਿ ਕੱਲ ਇਹ ਕਾਮਯਾਬ ਰਹੇ ਨੇ, ਧਰਨਾ ਨਹੀਂ ਹੋਣ ਦਿੱਤਾ, ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ, ਲੋਕਾਂ ਦੀ ਤਾਕਤ ਦੇ ਉੱਤੋਂ ਦੀ ਪਈ ਆ ਕੱਲ ਸਰਕਾਰ, ਤਾਂ ਇਹ ਵੀ ਸਾਡੇ ਪੰਜਾਬ ਲਈ ਕੋਈ ਚੰਗਾ ਸਾਈਨ ਨਹੀਂ ਹੋਵੇਗਾ। ਜਿਹੜਾ ਗੰਦੇ ਪਾਣੀ ਵਿਰੁੱਧ ਮੋਰਚਾ, ਜੀਰਾ ਮੋਰਚਾ, ਕਿੱਥੇ ਨਹੀਂ ਪੁਲਿਸ ਨੇ ਜ਼ਬਰ ਕੀਤਾ? ਹਰ ਥਾਂ ਤੇ ਪੁਲਿਸ ਨੇ ਜ਼ਬਰ ਕੀਤਾ ਤੇ ਲੋਕਾਂ ਦੀਆਂ ਮੰਗਾਂ ਸਹੀ ਸੀ, ਹਰ ਥਾਂ ਤੇ ਸਹੀ ਮੰਗਾਂ ਦੇ ਉੱਤੇ ਧਰਨੇ ਲੱਗ ਰਹੇ ਆ। ਜੇ ਕੱਲ ਨੂੰ ਕਿਸਾਨੀ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਕਿਸਾਨਾਂ ਦੀਆਂ ਜੇਬਾਂ 'ਚ ਪੈਸਾ ਆਉਂਦਾ, ਉਹ ਬਾਜ਼ਾਰਾਂ 'ਚ ਆਉਣਾ, ਉਹ ਕਿਸੇ ਐਮਐਲਏ ਦੀ ਜੇਬ 'ਚ ਨਹੀਂ ਜਾਣਾ, ਉਹ ਬਾਜ਼ਾਰਾਂ 'ਚ ਆਉਣਾ। ਉਹਨਾਂ ਨੇ ਕੋਈ ਐਡੇ ਘਰਾਂ ਦੇ ਵਿੱਚ ਦੱਬ ਨਹੀਂ ਲੈਣੇ ਉਹ ਪੈਸੇ। ਸੋ ਇਸ ਕਰਕੇ ਜਿਹੜਾ ਸਰਕਾਰ ਵੱਲੋਂ ਇਹ ਵਰਤਾਂਤ ਸਿਰਜਿਆ ਜਾ ਰਿਹਾ ਸੰਘਰਸ਼ ਕਰਨ ਵਾਲੇ ਲੋਕਾਂ ਦੇ ਵਿਰੁੱਧ, ਇਹ ਨਾ ਸਮਝਿਆ ਜਾਵੇ ਕਿ ਇਹ ਕਿਸਾਨ ਜਥੇਬੰਦੀ ਦੇ ਵਿਰੁੱਧ ਆ। ਜੇ ਕਿਤੇ ਵਪਾਰੀਆਂ ਨੇ ਸੰਘਰਸ਼ ਕੀਤਾ, ਉਹਨਾਂ ਦੇ ਵਿਰੁੱਧ ਵੀ ਹੋਊਗਾ, ਜੇ ਮਜ਼ਦੂਰ ਸੰਘਰਸ਼ ਕਰਨਗੇ ਉਹਨਾਂ ਦੇ ਵਿਰੁੱਧ ਵੀ ਹੈ, ਮੁਲਾਜ਼ਮਾਂ, ਪੈਨਸ਼ਨਰਾਂ ਸਭ ਦੇ ਵਿਰੁੱਧ ਹੈ ਤੇ ਸਾਰਿਆਂ ਨੂੰ ਇਹਦੀ ਜ਼ਬਰਦਸਤ ਨਿੰਦਿਆ ਕਰਨੀ ਚਾਹੀਦੀ ਆ ਔਰ ਇਸ ਵਰਤਾਂਤ ਦਾ ਮੂੰਹ ਮੋੜਨਾ ਚਾਹੀਦਾ। ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।